ਤਾਂ ਜਾ ਰਹੀ ਆ ਚਾਹ, ਚਾਹ ਪਲਾਈ ਜਾ ਰਹੀ ਅੱਜ।
ਪੀਣੀ ਆ ਕਿਸੇ ਨੇ?
ਇਹ ਤਸਵੀਰ ਪੋਜ਼ਿਟਿਵ ਤਸਵੀਰ ਜਿਹੜੀ ਆ, ਇਧਰੋਂ ਜਿਹੜੇ ਨੇ ਕਿਸਾਨ ਪਾਣੀ ਪਿਲਾ ਰਹੇ ਨੇ, ਉਧਰੋਂ ਪੁਲਿਸ ਮੁਲਾਜ਼ਮ ਚਾਹ ਪਿਲਾ ਰਹੇ ਨੇ। ਤਾਂ ਅੱਜ ਜਿਹੜੀ ਆ ਇਹ ਚਾਹ ਦੀ ਜਿਹੜੀ ਆ ਇੱਥੋਂ ਚਾਹ ਪਿਲਾਈ ਜਾ ਰਹੀ ਆ, ਉਧਰੋਂ ਇਧਰੋਂ ਪਾਣੀ ਪਿਲਾਇਆ ਜਾ ਰਿਹਾ। ਤਾਂ ਇਹ ਬਹੁਤ ਇੱਕ ਵਧੀਆ ਬਿਸਕੁਟ ਵੀ ਜਿਹੜੇ ਨੇ ਦਿੱਤੇ ਜਾ ਰਹੇ ਨੇ। ਤਸਵੀਰਾਂ ਨਜ਼ਰ ਆ ਰਹੀਆਂ। ਅੱਜ ਕਿਸਾਨਾਂ ਨੂੰ ਜਿਹੜਾ ਆ ਖਿਲਾਇਆ ਪਿਲਾਇਆ ਜਾ ਰਿਹਾ। ਬਿਸਕੁਟਾਂ ਦੀਆਂ ਡੱਬੀਆਂ ਜਿਹੜੇ ਅੱਜ ਪੁਲਿਸ ਵਾਲੇ ਲੈ ਕੇ ਆਏ ਨੇ, ਬਿਸਕੁਟਾਂ ਦੀਆਂ ਡੱਬੀਆਂ ਵੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਅੱਜ। ਤਾਂ ਆਹ ਪਾਣੀ ਦੀ ਬੋਤਲ ਜਿਹੜੀ ਆ ਇਹ ਤਸਵੀਰ ਦੇ ਵਿੱਚ, ਤਾਂ ਪਾਣੀ ਜਿਹੜਾ ਆ ਫੜਿਆ ਪਾਣੀ। ਤਾਂ ਇਹ ਅੱਜ ਬਹੁਤ ਵਧੀਆ ਤਸਵੀਰ ਦੇਖਣ ਨੂੰ ਮਿਲ ਰਹੀ ਆ, ਚਾਹ ਪਿਲਾਈ ਜਾ ਰਹੀ ਹੈ। ਦੇਖੋ
ਪਹਿਲੇ ਚਾय ਲੈ ਲੈਣਾ।
ਅਸੀਂ ਤਾਂ ਦੇਖੋ ਇਹ ਮੀਡੀਆ ਵਾਲਿਆਂ ਨੂੰ ਵੀ ਚਾਹ ਦਿੱਤੀ ਜਾ ਰਹੀ ਆ, ਤਸਵੀਰ ਨਜ਼ਰ ਆ ਰਹੀ ਆ। ਅੱਜ ਬਹੁਤ ਵਧੀਆ ਤਸਵੀਰ ਦੇਖਣ ਨੂੰ ਮਿਲ ਰਹੀ ਹੈ ਜੀ, ਇੱਕ ਪੋਜ਼ਿਟਿਵ ਰਿਸਪੌਂਸ ਦੇਖਣ ਨੂੰ ਮਿਲ
ਅਸੀਂ ਕਿਹੜਾ ਦੁਸ਼ਮਣ ਥੋੜੀ ਆ ਯਾਰ, ਭਰਾ ਹੀ ਆ ਸਾਡੇ। ਅਸੀਂ ਕਹਿ ਰਹੇ ਪਰਮਿਸ਼ਨ ਦਿਖਾ ਦਿਓ, ਅਸੀਂ ਜਾਣ ਦਿੰਦੇ ਆ। ਪਰਮਿਸ਼ਨ ਹੈ ਨਹੀਂ ਨਾ, ਆਇਡੈਂਟੀਫਿਕੇਸ਼ਨ ਕਰਾ ਰਹੇ ਆ।
ਤਾਂ ਬਹੁਤ ਸੋਹਣੀ ਤਸਵੀਰ ਹੈ। ਇਧਰੋਂ ਪਾਣੀ ਦਿੱਤਾ ਜਾ ਰਿਹਾ, ਤੁਸੀਂ ਚਾਹ ਲੈ ਰਹੇ ਹੋ।
ਸਭ ਭਾਈਚਾਰਾ ਹੈ, ਤੁਸੀਂ ਵੀ ਲਿਓ। ਆਪਨੇ ਚਾय ਲੀ ਕਿ ਨਹੀਂ? ਪੱਕੀ ਗੱਲ ਹੈ। ਪਾਣੀ ਲੈ, ਅੱਛਾ ਪਾਣੀ ਲੈ ਫਿਰ।
ये बताइए, किसानों को जाने क्यों नहीं दे रहे?
परमिशन नहीं है बॉस।
परमिशन नहीं है। कितने लोगों की लिस्ट आपके पास है?
101।
101 लोगों की। किसान कह रहे हैं वो सेम किसान नहीं है।
सेम है बिल्कुल।
लिस्ट बदल दी आप लोगों ने।
हमारे को पंडेर साहब ने लिस्ट प्रोवाइड करवाई है, वो है हमारे पास परमिशन के साथ।
ਤਾਂ ਬਿਲਕੁਲ ਬਹੁਤ ਸੋਹਣੀ ਤਸਵੀਰ ਆ, ਪੋਜ਼ਿਟਿਵ ਤਸਵੀਰ ਆ ਜਿਹੜੀ ਆ, ਤੇ ਉਹ ਪੋਜ਼ਿਟਿਵ ਤਸਵੀਰ ਦੇ ਵਿੱਚ ਨਜ਼ਰ ਆ ਰਿਹਾ। ਕਿਸਾਨਾਂ ਨੂੰ ਜਿਹੜੀ ਉਧਰੋਂ ਚਾਹ ਦਿੱਤੀ ਜਾ ਰਹੀ ਆ, ਮੀਡੀਆ ਨੂੰ ਵੀ ਚਾਹ ਦਿੱਤੀ ਜਾ ਰਹੀ ਆ ਤੇ ਇਧਰੋਂ ਪਾਣੀ ਦਿੱਤਾ ਜਾ ਰਿਹਾ। ਤਾਂ ਇਹ ਬਹੁਤ ਇੱਕ ਪੋਜ਼ਿਟਿਵ ਤਸਵੀਰ ਆ, ਪਰ ਕਿਸਾਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ ਕਿ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪਰਮਿਸ਼ਨ ਨਹੀਂ ਆ, ਪਰਮਿਸ਼ਨ ਨਹੀਂ ਆ, ਪਰਮਿਸ਼ਨ ਨਹੀਂ ਆ, ਇਸ ਕਰਕੇ ਅਸੀਂ ਜਾਣ ਨਹੀਂ ਦੇ। ਕਿਸਾਨ ਕਹਿ ਰਹੇ ਆ ਕਿ ਲਿਸਟ ਜਿਹੜੀ ਆ ਸਾਡੇ ਕੋਲ ਉਹ ਇਹਨਾਂ ਨੇ ਲਿਸਟ ਬਦਲ ਦਿੱਤੀ ਗਈ ਆ। ਤਾਂ ਲਿਸਟ ਜਿਹੜੀ ਬਦਲ ਦਿੱਤੀ ਗਈ ਆ, ਤਾਂ ਤਸਵੀਰ ਵਿੱਚ ਨਜ਼ਰ ਆ ਰਿਹਾ, ਮੈਂ ਤੁਹਾਨੂੰ ਦਿਖਾ ਰਿਹਾ। ਤਾਂ ਕਿਸਾਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਬਾਬਾ ਜੀ, ਕੀ ਕਹਿਣਾ ਚਾਹੋਗੇ? ਕਹਿੰਦੇ ਲਿਸਟ ਦਿਖਾ ਦਿਓ, ਕਹਿੰਦੇ ਸਾਨੂੰ, ਅਸੀਂ ਜਾਣ ਦੇ ਦਾਂਗੇ।
ਅਸੀਂ ਕੋਈ ਬਾਹਰੋਂ ਆਏ ਹੋਏ ਆ? ਅਸੀਂ ਪੰਜਾਬ ਦੇ ਵਾਸੀ ਆ। ਸਾਡੇ ਕੋਲ ਸਾਰਾ ਕੁਝ ਹੈਗਾ, ਪਰ ਲਿਸਟ ਗਲਤ ਬੋਲ ਰਹੇ ਆ ਮੂਹਰੋਂ ਇਹ। ਜਿਹੜੀ ਇਹਨਾਂ ਕੋਲ ਲਿਸਟ ਆ, ਉਹ ਗਲਤ ਬੋਲ ਰਹੇ।
ਤਾਂ ਜਿਹੜੀ ਲਿਸਟ ਤੁਹਾਡੇ ਕੋਲ ਆ, ਉਹ ਜਿਹੜੀ ਤੁਹਾਡੇ ਕੋਲ ਲਿਸਟ ਆ, ਉਹ ਇਹਨਾਂ ਕੋਲ ਹੋਰ ਹੈ ਕੋਈ ਲਿਸਟ?
ਇਹ ਕੋਈ ਇਹਨਾਂ ਕੋਲੇ ਹੋਊਗੀ, ਹੋਰ ਹੈਗੇ, ਸਾਡਾ ਨਾਂ ਹੀ ਹੈ ਨਹੀਂ ਉਹਦੇ ਵਿੱਚ। ਹਾਂ, ਇਹ ਗਲਤ ਬੋਲ ਰਹੇ ਆ ਲਿਸਟ।
ਤਾਂ ਬਿਲਕੁਲ ਕਿਹਾ ਜਾ ਰਿਹਾ ਕਿ ਲਿਸਟ ਜਿਹੜੀ ਗਲਤ ਆ, ਇਸ ਕਰਕੇ ਅਸੀਂ ਪਰਮਿਸ਼ਨ ਨਹੀਂ ਦੇ ਸਕਦੇ। ਤਾਂ ਕੀ ਮਾਹੌਲ ਬਣਦਾ ਇੱਥੇ, ਥੋੜੀ ਦੇਰ ਦੇ ਬਾਅਦ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾਵਾਂਗੇ। ਬਹੁਤ ਸੋਹਣੀ ਤਸਵੀਰ ਜਿਹੜੀ ਆ, ਚਾਹ ਜਿਹੜੀ ਦਿੱਤੀ ਜਾ ਰਹੀ ਆ, ਮੀਡੀਆ ਕਰਮੀਆਂ ਨੂੰ ਵੀ ਦਿੱਤੀ ਜਾ ਰਹੀ ਹੈ ਚਾਹ, ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ।
सुनिए जरा, अभी आपके बंदे अनाउंस कर रहे हैं कि पीछे से सामान आ रहा है, बोरियां आ रही है। कहाँ आ रही बोरी? दिखाओ जरा।
हमने तो कहा नहीं।
अभी स्पीकर आपके।
आप रिकॉर्डिंग एक बार भी नहीं।
ऐसा कोई शब्द नहीं बोलेंगे।
आप मीडिया नहीं हो।
ਬਾਜੀ, ਇਹੋ ਜਿਹਾ ਕੋਈ ਸ਼ਬਦ ਹੀ ਨਹੀਂ
ये आप मीडिया नहीं हो, आप
सर आज इतनी दया क्यों दिखाई जा रही है?
भाई नहीं है आप हमारे भाई नहीं हो क्या? थोड़ी सी और।
ਤਾਂ ਬਿਲਕੁਲ ਬਹੁਤ ਸੋਹਣੀਆਂ ਤਸਵੀਰਾਂ ਨੇ, ਚਾਹ ਪਿਲਾਈ ਜਾ ਰਹੀ ਹੈ, ਬਿਸਕੁਟ ਦਿੱਤੇ ਜਾ ਰਹੇ ਨੇ, ਉਧਰੋਂ ਪਾਣੀ ਦਿੱਤਾ ਜਾ ਰਿਹਾ। ਬਹੁਤ ਵਧੀਆ ਇੱਕ ਵਾਰ ਇਹ ਤਸਵੀਰ ਜਿਹੜੀ ਆ, ਪੋਜ਼ਿਟਿਵ ਰਿਸਪੌਂਸ ਜਿਹੜਾ ਆ ਦਿਖਾਇਆ ਜਾ ਰਿਹਾ, ਨਜ਼ਰ ਆ ਰਿਹਾ ਤੁਹਾਨੂੰ ਤਸਵੀਰਾਂ ਦੇ ਵਿੱਚ। ਚਾਹ ਜਿਹੜੀ ਆ ਦਿੱਤੀ ਜਾ ਰਹੀ ਆ ਮੀਡੀਆ ਕਰਮੀਆਂ ਨੂੰ, ਬਿਸਕੁਟ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ, ਤਸਵੀਰਾਂ ਦੇ ਵਿੱਚ ਜਿਹੜਾ ਨਜ਼ਰ ਆ ਰਿਹਾ ਪੋਜ਼ਿਟਿਵ ਤਸਵੀਰ ਜਿਹੜੀ ਆ, ਪੋਜ਼ਿਟਿਵ ਤਸਵੀਰ ਜਿਹੜੀ ਆ, ਬਹੁਤ ਵਧੀਆ ਤਸਵੀਰ ਜਿਹੜੀ ਆ ਨਜ਼ਰ ਆ ਰਹੀ ਆ। ਤਾਂ ਅੱਜ ਪੋਜ਼ਿਟਿਵ ਰਿਸਪੌਂਸ ਜਿਹੜਾ ਆ ਦੇਖਣ ਨੂੰ ਮਿਲ ਰਿਹਾ। ਬਾਰ-ਬਾਰ ਗੱਲ ਕਰ ਰਹੇ ਆ, ਪਾਣੀ ਦਿੱਤਾ ਜਾ ਰਿਹਾ। ਤਸਵੀਰਾਂ ਜਿਹੜੀਆਂ ਨੇ ਉਹ ਦਿਖਾਏ ਨਜ਼ਰ ਆ ਰਿਹਾ। ਤਾਂ ਚਾਹ ਜਿਹੜੀ ਆ ਦਿੱਤੀ ਜਾ ਰਹੀ ਆ। ਲਓ ਲਓ, ਤਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ। ਤਾਂ ਚਾਹ ਪਿਲਾਈ ਜਾ ਰਹੀ ਆ, ਚਾਹ ਪਿਲਾਈ ਜਾ ਰਹੀ ਆ। ਤਸਵੀਰਾਂ ਦੇ ਵਿੱਚ ਬਹੁਤ ਸੋਹਣੀਆਂ ਤਸਵੀਰਾਂ ਨੇ ਨਜ਼ਰ ਆ ਰਹੀਆਂ ਨੇ, ਨਜ਼ਰ ਆ ਰਿਹਾ ਤਸਵੀਰਾਂ ਦੇ ਵਿੱਚ ਤੁਹਾਨੂੰ ਅੱਜ ਪੋਜ਼ਿਟਿਵ ਰਿਸਪੌਂਸ ਜਿਹੜਾ ਆ ਉਹ ਦਿੱਤਾ ਜਾ ਰਿਹਾ ਲਗਾਤਾਰ ਤੁਹਾਨੂੰ ਤਸਵੀਰਾਂ। ਤਾਂ ਬਿਲਕੁਲ ਬਿਲਕੁਲ ਬਹੁਤ ਸੋਹਣੀਆਂ ਜਿਹੜੀਆਂ ਤਸਵੀਰਾਂ ਨੇ ਇਹ।
भाई हैं, इंसान हैं, तो पहला फर्ज ये पूछो
सवाल ये है कि 6 तारीख को आपने हंजू गैस के गोले छोड़े, आज चाय बिस्कुट दे रहे हो।
अगर लॉ एंड ऑर्डर बिगाड़ा जाएगा तो हमारा ड्यूटी यही है।
कोई भी बाहर नहीं फेंकना चाहिए।
हाँ जी, हाँ जी, हाँ जी।
आज किसानों की तरफ से कोई हल्ला गुल्ला नहीं किया जा रहा, किसानों की तरफ से पॉजिटिव रिस्पांस आ रहा है ना?
हमने कोई कुछ करा है बस।
अन्न का अनादर नहीं करना।
ਤਾਂ ਬਿਲਕੁਲ ਕਹਿੰਦੇ ਕਿ ਅਸੀਂ ਸਾਡੇ ਭਰਾ ਨੇ ਕਿਸਾਨ, ਅਸੀਂ ਕੋਈ ਵੀ ਕੋਈ ਇਸ ਤਰੀਕੇ ਦੀ ਕਾਰਵਾਈ ਨਹੀਂ ਕਰ ਰਹੇ। ਤਾਂ ਜੋ ਵੀ ਅਪਡੇਟ ਹੋਵੇਗੀ ਤੁਹਾਡੇ ਨਾਲ ਲਗਾਤਾਰ। ਤਾਂ ਸ਼ੰਭੂ ਬਾਰਡਰ ਤੇ ਡਟੇ ਹੋਏ ਆ ਕਿਸਾਨ ਜਿਹੜੇ ਨੇ ਅੱਗੇ ਵੱਲ ਜਾ ਚੁੱਕੇ ਨੇ, ਗੱਲਬਾਤ ਲਗਾਤਾਰ ਪ੍ਰਸ਼ਾਸਨ ਦੇ ਨਾਲ ਚੱਲ ਰਹੀ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸ਼ੰਭੂ ਬਾਰਡਰ ਤੋਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਲਿਸਟ ਮੰਗਾਈ ਜਾ ਰਹੀ ਹੈ ਕਿ ਜੋ 101 ਮਰਜੀਬੜਿਆਂ ਦਾ ਜੱਥਾ ਅੱਗੇ ਆਇਆ ਉਹ ਲਿਸਟ ਦਿਖਾਣ, ਲਿਸਟ ਤੋਂ ਬਾਅਦ ਅਸੀਂ ਵੈਰੀਫਾਈ ਕਰਾਂਗੇ, ਵੈਰੀਫਾਈ ਕਰਕੇ ਉਸ ਤੋਂ ਬਾਅਦ ਕੋਈ ਫੈਸਲਾ ਲਿਆ ਜਾਵੇਗਾ। ਤਾਂ ਅੱਗੇ ਦੀ ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ ਕਿਸ ਤਰੀਕੇ ਦੇ ਨਾਲ ਜੋ ਅੱਗੇ ਦੇ ਹਾਲਾਤ ਨੇ, ਮਾਹੌਲ ਆ, ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਸਾਰੇ ਅੱਜ ਡਟੇ ਹੋਏ ਨੇ। ਤਾਂ ਜਿਹੜੇ ਨੇ ਅੱਜ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ, ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਸਾਰਾ ਕੁਝ ਚੱਲ ਰਿਹਾ ਇੱਥੇ। ਤਾਂ ਗੱਲਬਾਤ ਜਿਹੜੀ ਆ ਲਗਾਤਾਰ ਕੀਤੀ ਜਾ ਰਹੀ ਆ। ਤਾਂ ਇਹ ਤਸਵੀਰ ਜਿਹੜੀ ਨਜ਼ਰ ਆ ਰਹੀ ਆ, ਖੈਰ ਇੱਕ ਪੋਜ਼ਿਟਿਵ ਤਸਵੀਰ ਹੈ।
ਇੱਕ ਪੋਜ਼ਿਟਿਵ ਤਸਵੀਰ ਹੈ, ਪੋਜ਼ਿਟਿਵ ਤਸਵੀਰ ਨਜ਼ਰ ਆ ਰਹੀ ਆ, ਬਹੁਤ ਪੋਜ਼ਿਟਿਵ ਤਸਵੀਰ ਨਜ਼ਰ ਆ ਰਹੀ ਆ। ਤਾਂ ਜਾ ਰਹੀ ਆ ਚਾਹ, ਚਾਹ ਪਲਾਈ ਜਾ ਰਹੀ ਅੱਜ।
ਪੀਣੀ ਹੈ ਕਿਸੇ ਨੇ?
ਇਹ ਤਸਵੀਰ ਪੋਜ਼ਿਟਿਵ ਤਸਵੀਰ ਜਿਹੜੀ ਆ, ਇਧਰੋਂ ਜਿਹੜੇ ਨੇ ਕਿਸਾਨ ਪਾਣੀ ਪਿਲਾ ਰਹੇ ਨੇ, ਉਧਰੋਂ ਪੁਲਿਸ ਮੁਲਾਜ਼ਮ ਚਾਹ ਪਿਲਾ ਰਹੇ ਨੇ। ਤਾਂ ਅੱਜ ਜਿਹੜੀ ਆ ਇਹ ਚਾਹ ਦੀ ਜਿਹੜੀ ਆ ਇੱਥੋਂ ਚਾਹ ਪਿਲਾਈ ਜਾ ਰਹੀ ਆ, ਉਧਰੋਂ ਇਧਰੋਂ ਪਾਣੀ ਪਿਲਾਇਆ ਜਾ ਰਿਹਾ। ਤਾਂ ਇਹ ਬਹੁਤ ਇੱਕ ਵਧੀਆ ਬਿਸਕੁਟ ਵੀ ਜਿਹੜੇ ਨੇ ਦਿੱਤੇ ਜਾ ਰਹੇ ਨੇ। ਤਸਵੀਰਾਂ ਨਜ਼ਰ ਆ ਰਹੀਆਂ। ਅੱਜ ਕਿਸਾਨਾਂ ਨੂੰ ਜਿਹੜਾ ਆ ਖਿਲਾਇਆ ਪਿਲਾਇਆ ਜਾ ਰਿਹਾ। ਬਿਸਕੁਟਾਂ ਦੀਆਂ ਡੱਬੀਆਂ ਜਿਹੜੇ ਅੱਜ ਪੁਲਿਸ ਵਾਲੇ ਲੈ ਕੇ ਆਏ ਨੇ, ਬਿਸਕੁਟਾਂ ਦੀਆਂ ਡੱਬੀਆਂ ਵੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਅੱਜ। ਤਾਂ ਪਾਣੀ ਦੀ ਬੋਤਲ ਜਿਹੜੀ ਆ ਇਹ ਤਸਵੀਰ ਦੇ ਵਿੱਚ, ਤਾਂ ਪਾਣੀ ਜਿਹੜਾ ਆ ਫੜਿਆ ਪਾਣੀ। ਤਾਂ ਇਹ ਅੱਜ ਬਹੁਤ ਵਧੀਆ ਤਸਵੀਰ ਦੇਖਣ ਨੂੰ ਮਿਲ ਰਹੀ ਆ, ਚਾਹ ਪਿਲਾਈ ਜਾ ਰਹੀ ਹੈ। ਦੇਖੋ
ਪਹਿਲੇ ਚਾय ਲੈ ਲੈਣਾ।
ਮੀਡੀਆ ਵਾਲਿਆਂ ਨੂੰ ਵੀ ਚਾਹ ਦਿੱਤੀ ਜਾ ਰਹੀ ਆ, ਤਸਵੀਰ ਨਜ਼ਰ ਆ ਰਹੀ ਆ। ਅੱਜ ਬਹੁਤ ਵਧੀਆ ਤਸਵੀਰ ਦੇਖਣ ਨੂੰ ਮਿਲ ਰਹੀ ਹੈ ਜੀ, ਇੱਕ ਪੋਜ਼ਿਟਿਵ ਰਿਸਪੌਂਸ ਦੇਖਣ ਨੂੰ ਮਿਲ
ਅਸੀਂ ਕਿਹੜਾ ਦੁਸ਼ਮਣ ਥੋੜੀ ਆ ਯਾਰ, ਭਰਾ ਹੀ ਆ ਸਾਡੇ। ਅਸੀਂ ਕਹਿ ਰਹੇ ਪਰਮਿਸ਼ਨ ਦਿਖਾ ਦਿਓ, ਅਸੀਂ ਜਾਣ ਦਿੰਦੇ ਆ। ਪਰਮਿਸ਼ਨ ਹੈ ਨਹੀਂ, ਨਾ ਆਇਡੈਂਟੀਫਿਕੇਸ਼ਨ ਕਰਾ ਰਹੇ ਆ।
ਤਾਂ ਬਹੁਤ ਸੋਹਣੀ ਤਸਵੀਰ ਹੈ, ਇਧਰੋਂ ਪਾਣੀ ਦਿੱਤਾ ਜਾ ਰਿਹਾ, ਤੁਸੀਂ ਚਾਹ ਲੈ ਰਹੇ ਹੋ।
ਸਭ ਭਾਈਚਾਰਾ ਹੈ, ਤੁਸੀਂ ਵੀ ਲਓ। ਆਪਨੇ ਚਾय ਲੀ ਕਿ ਨਹੀਂ? ਪੱਕੀ ਗੱਲ ਹੈ। ਪਾਣੀ ਲੈ, ਅੱਛਾ ਪਾਣੀ ਲੈ ਫਿਰ। परमिशन नहीं है बॉस।
परमिशन नहीं है। कितने लोगों की लिस्ट आपके पास है?
101।
101 लोगों की। किसान कह रहे हैं वो सेम
सेम है बिल्कुल। हमारे को पंडेर साहब ने लिस्ट प्रोवाइड करवाई है, वो है हमारे पास परमिशन के साथ।
ਬਿਲਕੁਲ ਬਹੁਤ ਸੋਹਣੀ ਤਸਵੀਰ ਆ, ਪੋਜ਼ਿਟਿਵ ਤਸਵੀਰ ਆ ਜਿਹੜੀ ਆ, ਤੇ ਉਹ ਪੋਜ਼ਿਟਿਵ।